ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, Part2 ਦੇ ਵਿੱਚ ਆਪਾਂ ਤੁਹਾਨੂੰ ਦਿਖਾਣ ਜਾ ਰਹੇ ਹਾਂ ਉਸਤਾਦ ਬਿੰਦਰ ਗਿੱਲ ਜੀ ਦੇ ਕਬੂਤਰ। ਅਮਰੀਕਾ ਕੈਨੇਡਾ ਪੰਜਾਬ ਕਬੂਤਰ ਕਲੱਬ, ਉਸਤਾਦ ਨਿਹੰਗ ਘਰਾਂਗਣਾ ਜੀ। ਤੇ ਇਹ ਉਸਤਾਦ ਜੀ ਦੇ ਖੁੱਡੇ ਨੇ ਤੇ ਉੱਪਰ ਵੀ ਜਿਹੜੀਆਂ ਛਤਰੀਆਂ ਲੱਗੀਆਂ ਹੋਈਆਂ ਨੇ ਸਾਰੀਆਂ, ਤੁਸੀਂ ਦੇਖ ਸਕਦੇ ਹੋ ਪਿੰਜਰਿਆਂ ਦੇ ਵਿੱਚ ਕਬੂਤਰ ਨੇ ਸਾਰੇ ਦੇ ਸਾਰੇ। ਕਬੂਤਰਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ। ਤੇ ਨਾਮ ਚੱਲਦਾ ਜੀ ਉਸਤਾਦ ਬਿੰਦਰ ਗਿੱਲ ਜੀ ਦਾ। ਧੁੰਮਾਂ ਪਾਈਆਂ ਸੀ ਇੱਕ ਟਾਈਮ ਦੇ ਵਿੱਚ ਦੁਆਬੇ ਦੇ ਏਰੀਆ ਦੇ ਵਿੱਚ, ਫਿਰ ਘਰ ਦੀਆਂ ਕੁਝ ਮਜਬੂਰੀਆਂ ਮਾਰ ਜਾਂਦੀਆਂ ਨੇ ਤੇ ਹੁਣ ਬਾਈ ਦਾ ਬੇਟਾ ਸੈਫੀ ਗਿੱਲ ਜਿਹੜਾ ਹੈਗਾ ਉਹ ਵੀ ਜਵਾਨ ਹੋ ਚੁੱਕਾ ਤੇ ਨਾਲ ਪੂਰਾ ਸਾਥ ਦੇ ਰਹੇ ਨੇ। ਤੇ ਇਹ ਆਪਣੇ ਬਾਈ ਜੀ ਦੇ ਜਿਹੜੇ ਹੈਗੇ ਆ ਦੋਹਤਰੇ ਨੇ ਜੀ। ਤੇ ਤੁਹਾਨੂੰ ਹੁਣ ਆਪਾਂ ਸ਼ੌਂਕ ਕਰਾਉਂਦੇ ਆ ਬਾਈ ਦੇ ਕਬੂਤਰਾਂ ਦਾ। ਇਹ ਲਓ ਜੀ, ਇਹ ਨੇ ਉਸਤਾਦ ਜੀ ਦੇ ਕਬੂਤਰ। ਕੁਝ ਇਹ ਉੱਪਰ ਬੈਠੇ ਨੇ। ਜੋੜਿਆਂ ਵਾਲੇ ਉਸਤਾਦ ਜੀ?
ਇਹ ਜੋੜਿਆਂ ਵਾਲੇ ਨੇ।
ਤੇ ਜੋੜੇ ਹਲੇ ਤੋੜੇ ਨਹੀਂ ਹੈਗੇ ਜੀ?
ਆਂਡੇ ਉਂਡੇ ਧਰ ਲਏ ਜਦੋਂ ਮੈਂ ਧਰੇ ਹੋਏ ਜੀ, ਮੈਂ ਚੱਲ ਕੱਲ੍ਹ ਨੂੰ ਬੱਚੇ
ਅੱਛਾ, ਤੁਸੀਂ ਉਸਤਾਦ ਜੀ ਹੁਣੀ ਬਾਹਰ ਗਏ ਹੋਏ ਸੀ ਤੇ ਇਸ ਕਰਕੇ ਕੁਝ ਕਬੂਤਰਾਂ ਨੇ ਆਂਡੇ ਰੱਖੇ ਹੋਏ ਸੀ। ਕੁਝ ਹੀ ਦੇਰ ਪਹਿਲਾਂ ਹੀ ਉਸਤਾਦ ਜੀ ਹੁਣੀ ਮੁੜੇ ਨੇ ਆਸਟ੍ਰੇਲੀਆ ਤੋਂ ਤੇ ਇਹ ਬੱਚੇ ਕੱਢੇ ਹੋਏ ਨੇ ਜੀ। ਇਹ ਹੈ ਬਾਈ ਹੁਣਾਂ ਦੇ ਕਬੂਤਰ ਵੱਡੇ, ਜਿਹਨਾਂ ਦੇ ਬੱਚੇ ਬਾਜ਼ੀਆਂ ਦੇ ਵਿੱਚ ਉੱਡਣਗੇ। ਉਸਤਾਦ ਜੀ, ਇਹ ਡੱਬਾ ਕਿਹੜਿਆਂ ਚੋਂ ਆ ਜੀ?
ਇਹ ਉਸਤਾਦ ਜੀ ਵਾਲੇ ਨੇ
ਉਸਤਾਦ ਨਿਹੰਗ ਘਰਾਂਗਣਾ ਵਾਲਿਆਂ ਦੇ ਵਿੱਚੋਂ ਇਹ ਡੱਬਾ ਵੀ ਬਾਈ ਜੀ। ਗੱਲ ਬਾਈ ਨਸਲਾਂ ਤੇ ਮੁੱਕਦੀ ਆ, ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸੀ ਦਾ। ਤੇ ਇਹ ਡੱਬੀ ਜੀ?
ਡੱਬੀ ਵੀ ਉਹਨਾਂ ਚੋਂ ਹੀ ਆ।
ਡੱਬੀ ਵੀ ਉਹਨਾਂ ਚੋਂ ਹੀ ਆ ਜੀ। ਲਓ ਬਾਈ ਜੀ ਦੇਖੋ, ਇਹ ਆ ਉਸਤਾਦ ਨਿਹੰਗ ਉਸਤਾਦ ਜੀ ਵਾਲੇ ਲਾਲ ਡੱਬੇ ਜਿਹੜੇ ਪੁਰਾਣੇ ਉਹਨਾਂ ਦੇ ਉੱਡਦੇ ਸੀ, ਜਿਨ੍ਹਾਂ ਨੂੰ ਦਾੜੀ ਵਾਲੇ ਵੀ ਕਹਿ ਦਿੰਦੇ ਨੇ, ਕਿਉਂਕਿ ਇਹਨਾਂ ਦੀ ਧੌਣ ਦੇ ਥੱਲੇ ਜਿਹੜਾ ਚਿੱਟਾਪਨ, ਦਾੜੀ ਜਿਹੜੀ ਉਹ ਪੱਕੀ ਬਣੀ ਹੁੰਦੀ ਆ।
ਬਾਹਰ ਬਹਿ ਜਾ।
ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਆਹ ਤੁਸੀਂ ਦੇਖ ਸਕਦੇ, ਇਹ ਦੇਖੋ ਡੱਬੀ ਦੇ ਵੀ ਪੂਰੀ ਲੰਬੀ ਦਾੜੀ ਬਣੀ ਹੋਈ ਆ।
ਆਹ ਡੱਬੀ ਦੇ ਬਣੀ ਆ।
ਇਹਨਾਂ ਨੂੰ ਕਹਿੰਦੇ ਆ ਦਾੜੀ ਵਾਲੇ। ਉਸਤਾਦ ਨਿਹੰਗ ਘਰਾਂਗਣਾ ਵਾਲੇ ਉਹ ਕਬੂਤਰ ਜਿਨ੍ਹਾਂ ਨੂੰ ਦਾੜੀ ਵਾਲੇ ਕਿਹਾ ਗਿਆ। ਕਰੋ ਸ਼ੌਂਕ ਮੇਰੇ ਵੀਰ ਇਹਨਾਂ ਕਬੂਤਰਾਂ ਦਾ। ਇਹ ਕਬੂਤਰ ਤੁਸੀਂ ਦੇਖ ਰਹੇ ਹੋ ਉਸਤਾਦ ਬਿੰਦਰ ਗਿੱਲ ਲੁਧਿਆਣਾ ਵਾਲੇ, ਬਹੁਤ ਹੀ ਸ਼ਾਨਦਾਰ ਕਬੂਤਰ ਨੇ ਬਾਈ ਜੀ। ਇਹ ਖੱਟੀਆਂ ਵਾਲਾ ਕਿਹੜਿਆਂ ਚੋਂ ਉਸਤਾਦ ਜੀ?
ਇਹ ਪੁੰਨੂ ਵਾਲੇ ਕਬੂਤਰਾਂ ਚੋਂ।
ਅੱਛਾ, ਇਹ ਪੁੰਨੂ ਵਾਲੇ ਇਦਾਂ ਦੇ ਵੀ ਕੱਢ ਦਿੰਦੇ ਸੀ?
ਬੱਚਿਆਂ ਨੂੰ ਚੋਕ ਟੁੱਟ ਜਿਹਾ ਰਹਿ ਗਿਆ ਸੀਗਾ।
ਅੱਛਾ, ਲਓ ਵੀ ਮਿੱਤਰੋ, ਕਰੋ ਹੁਣ ਕੱਲੇ ਕੱਲੇ ਕਬੂਤਰ ਦਾ ਸ਼ੌਂਕ।
ਤੇ ਇਹ ਕਾਲਾ ਚੀਨਾ ਕਿਹੜਿਆਂ ਦੇ ਵਿੱਚੋਂ ਉਸਤਾਦ ਜੀ?
ਇਹ ਪੁੰਨੂ ਵਾਲਿਆਂ ਦਾ।
ਅੱਛਾ, ਇਹ ਵੀ ਪੁੰਨੂ ਵਾਲਿਆਂ ਦਾ ਆ।
ਹਾਂਜੀ।
ਇਹ ਲਓ ਜੀ, ਬਿਲਕੁਲ ਪਿਓਰ 100% ਉਸਤਾਦ ਜੀ ਉਹਨਾਂ ਕੋਲ ਬਹੁਤ ਪੁਰਾਣੇ ਕਬੂਤਰ ਆ। ਕਿੰਨੀ ਕੁ ਉਮਰ ਹੋਊਗੀ ਇਸ ਕਬੂਤਰ ਦੀ ਜੀ?
ਇਹ ਹੈਗੀ ਆ ਮੇਰੇ ਹਿਸਾਬ ਨਾਲ 10-12 ਸਾਲ ਤਾਂ।
10-12 ਸਾਲ ਦੀ ਉਮਰ ਇਹਦੀ ਕਬੂਤਰ ਦੀ ਵੀ ਹੋ ਚੁੱਕੀ ਹੈ ਜੀ।
ਕਬੂਤਰੀ ਇਹ।
ਕਬੂਤਰੀ ਹੈ ਜੀ ਇਹ?
ਨਾਲ ਰਾਜਨ ਵਾਲਿਆਂ ਚ ਬੈਠਾ ਹੋਊਗਾ ਨਾਲ ਖੜਾ।
ਠੀਕ ਆ, ਠੀਕ ਆ। ਚੰਗੀ ਤਗੜੀ ਆ ਕਬੂਤਰੀ ਵੀ, ਕਬੂਤਰਾਂ ਵਾਂਗੂ ਲੱਗਦੀ ਆ।
ਹੂੰ ਹੂੰ ਆ ਭਰਾ ਹੀ ਇਹਦਾ ਨਾਲ ਦਾ ਚੀਨਾ।
ਅੱਛਾ, ਇਹ ਇਹਦਾ ਭਰਾ ਆ ਹੈਂ। ਲਓ ਵੀ ਮਿੱਤਰੋ, ਕਰੋ ਸ਼ੌਂਕ। ਅੰਦਰ ਵੀ ਹੈਗੇ ਆ ਜੀ?
ਅੰਦਰ ਵੀ ਹੈਗੇ ਨੇ।
ਆਇਓ ਪੁੱਤ ਇੱਧਰ ਓਏ। ਆ ਇੱਕ ਚਿੱਟੀਆਂ ਦਾ, ਇਹ ਕਿਹੜਿਆਂ ਚੋਂ ਉਸਤਾਦ ਜੀ?
ਇਹ 1000 ਵਾਲਿਆਂ ਦਾ।
ਫੜਿਓ ਕਬੂਤਰ ਨੂੰ ਜੀ। ਲਓ ਵੀ ਮਿੱਤਰੋ, ਕਰੋ ਸ਼ੌਂਕ। ਚਿੱਟੀਆਂ ਸਾਫ਼ ਅੱਖਾਂ ਕਬੂਤਰ ਦੀਆਂ। ਤੇ ਇਹ ਦੇਖੋ ਜੀ ਪਰ ਇਸ ਕਬੂਤਰ ਦੇ, ਬਹੁਤ ਵਧੀਆ ਉਸਤਾਦ ਜੀ।
ਠੀਕ ਆ।
ਸਹੀ ਆ, ਛੱਡ ਦਿਓ।
ਲੈ ਫੜਾ ਕੇ ਦਾ। ਇਹ ਵੀ ਰਾਜਨ ਵਾਲਿਆਂ ਚ ਆਇਆ।
ਅੱਛਾ, ਆਹ ਚਿੱਟੀਆਂ ਦੀ ਕਬੂਤਰੀ ਹੈ।
ਹਾਂ, ਪਰੇ ਕਬੂਤਰ ਰਾਜਨ ਵਾਲਿਆਂ ਦਾ।
ਲਓ ਬਾਈ ਜੀ, ਕਰੋ ਰਾਜਨ ਵਾਲੇ ਜਿਹੜੇ ਚਿੱਟੀਆਂ ਦੇ ਨੇ, ਇਹ ਚਿੱਟੀਆਂ ਦੀ ਕਬੂਤਰੀ ਆ।
ਹੋਰ
ਦੇਖੋ ਕਬੂਤਰੀ ਇੱਕਦਮ ਹੀਰਾ ਹੀ ਆ। ਤੇ ਨਾਲ ਖੱਟੀਆਂ ਦਾ ਜਿਹੜਾ ਕਬੂਤਰ ਹੈ, ਜੋੜ ਹੀ ਲੱਗਾ ਹੋਇਆ ਜੀ।
ਆ ਵੀ ਰਾਜਨ ਵਾਲਿਆਂ ਦਾ।
ਇਹ ਲਓ ਬਾਈ ਜੀ, ਕਰੋ ਸ਼ੌਂਕ। ਇਹ ਵੀ ਅੱਛਾ, ਇਹ ਜ਼ਿਆਦਾ ਬਣਾਏ ਨੇ।
ਰਾਜਨ ਵਾਲਿਆਂ ਆਪਣੇ ਜ਼ਿਆਦਾ ਨੇ ਜਾਣੀ ਕਿ।
ਇਹ ਤੜਕਦੇ ਤਾਂ ਨਹੀਂ ਬਾਹਲੇ ਜੀ?
ਨਹੀਂ, ਆਪਣੇ ਤਾਂ ਨਹੀਂ ਤੜਕੇ ਤੁੜਕੇ ਹਜੇ।
ਠੀਕ ਆ ਜੀ,
ਆਪਾਂ ਛੱਡੇ ਵੀ ਬਹੁਤ ਘੱਟ ਨੇ ਬਾਜ਼ੀਆਂ ਜਿਹੜੇ ਛੱਡੇ ਨੇ, ਪਹਿਲਾਂ ਛੱਡੇ ਨੇ।
ਠੀਕ ਆ ਜੀ,
ਬਜੇ ਗਾਹਾਂ ਮਿੱਸੇ ਮੁੱਸੇ ਕਰਕੇ ਨਾ ਫੇਰ ਛੱਡੀ ਦੇ ਆ।
ਸਹੀ ਹੈ ਜੀ। ਇਹ ਕਿਹੜਿਆਂ ਚੋਂ ਹੈ ਜੀ?
ਇਹ ਜਾ ਕਿਹੜੀ ਅੱਖਾਂ, ਇੱਕ ਮਿੰਟ, ਅੱਖਾਂ ਚਿੱਟੀਆਂ ਦੀਆਂ
ਹਰਾ ਮੋਢਾ ਇਹਦਾ। ਹਾਂ, ਚਿੱਟੀਆਂ ਦੀ ਹੈ।
ਫੜ ਕੇ ਪਤਾ ਲੱਗੂਗਾ, ਨਹੀਂ ਮੈਨੂੰ ਪਤਾ ਲੱਗਣਾ। ਇੱਕ ਮਿੰਟ। ਇਹ ਆਪਾਂ ਨੂੰ ਗਿਫਟ ਦਿੱਤੀ ਸੀ ਆਪਣਾ ਭਰਾ ਵਾ ਰਾਂਝਾ ਘੁੱਗਾ ਨੀਗਾ, ਉਹਨੇ ਦਿੱਤੀ ਸੀਗੀ ਗਿਫਟ।
ਹਾਂ ਹਾਂ, ਠੀਕ ਆ। ਰਾਂਝੇ ਘੁੱਗੇ ਦੇ ਘਰੋਂ ਆਈ ਹੋਈ ਹੈ ਜੀ।
ਇਹ ਫਰਿੱਜ 'ਚ ਦਿੱਤੀ ਸੀ, ਪਤਾ ਨਹੀਂ ਕਿੱਥੇ ਤਾੜ ਕੇ ਤੋੜ ਕੇ, ਪਤਾ ਨਹੀਂ ਕਿਹੜੇ ਪਿੰਡ ਵਿੱਥ ਪਾ ਕੇ।
ਠੀਕ ਹੈ ਜੀ, ਸਹੀ ਹੈ ਜੀ, ਬਹੁਤ ਵਧੀਆ ਜੀ। ਅੰਦਰ ਵਾਲਾ ਦਿਖਾਉਂਦਾ। ਐ ਲਓ ਵੀ ਮਿੱਤਰੋ, ਖੁੱਡੇ ਦੇ ਅੰਦਰ ਵੀ ਖੁੱਡਾ ਆ।
ਐ ਲਓ ਜੀ, ਆਹ ਜੋੜਾ ਹੀ ਛੱਡਿਆ ਹੋਇਆ ਖੁੱਡੇ 'ਚ ਹੈਂ ਜੀ।
ਇਹ ਹੈਗਾ
ਆਹ ਕਰੋ ਸ਼ੌਂਕ ਬਾਈ।
ਬਿੰਦਰ ਬੁੱਲੇ ਵਾਲਾ ਕਬੂਤਰ।
ਉਸਤਾਦ ਬਿੰਦਰ ਪੂਲੇ ਵਾਲਿਆਂ ਜੋ ਕਬੂਤਰ ਨਾਰਾ ਖੱਟੀਆਂ ਦਾ ਪੂਰਾ ਰੱਤਾ। ਓਏ ਦੇਖੋ ਬਾਈ ਲਾਲ ਚੀਨੀ ਕਬੂਤਰੀ, ਵਾਕਿਆ ਜੀ ਗੱਲਬਾਤ ਹੈ ਨਾ ਕਬੂਤਰਾਂ ਦੀ ਜੀ। ਲਓ ਬਾਈ ਕਰੋ ਸ਼ੌਂਕ, ਜੋੜਾ ਹੀ ਪੂਰਾ ਸਿਰਾ ਜੀ। ਆ ਮੌਜਾ ਡੱਬਾ
ਡੱਬੇ ਮੌਜੀ ਹੈ।
ਇਹੀ ਉਸਤਾਦ ਵਾਲਿਆਂ ਚੋਂ ਜੀ, ਉਸਤਾਦ ਨਿਹੰਗ ਘਰਾਂਗਣਾ ਵਾਲਿਆਂ ਚੋਂ ਹੈ ਜੀ।
ਇਹ ਉਸਤਾਦ ਵਾਲਿਆਂ ਚੋਂ ਹੀ ਨਾਲ ਦਾ ਇਹਦੇ ਆਹ ਕਾਲੀਆਂ ਦਾ ਮੋਚਾ ਲਾਇਆ।
ਐ ਲਓ ਜੀ, ਜਿਹੜੇ ਮੌਜੇ ਸੀ ਨਾ ਜੀ, ਵੱਡੇ ਮੌਜੇ, ਉਹ ਇਹ ਸੀ ਉਸਤਾਦ ਵਾਲੇ ਜੀ। ਬਹੁਤ ਹੀ ਸੁਨੱਖੇ ਨੇ ਤੇ ਪੈਰਾਂ ਤੇ ਪੂਰੀ ਮੌਜ ਆ ਜੀ ਇਹਨਾਂ ਦੇ। ਇਹ ਕਰੋ ਸ਼ੌਂਕ, ਡੱਕੇ ਨੇ। ਸਹੀ ਹੈ ਜੀ। ਇੱਕ ਮਿੰਟ, ਇੱਕ ਮਿੰਟ ਦਿਖਾਉਣ ਦਿਓ ਜਰਾ। ਐ ਲਓ ਜੀ, ਦੋ ਹੀ ਜੋੜੇ ਛੱਡੇ ਨੇ ਇਸ ਖੁੱਡੇ ਦੇ ਵਿੱਚ, ਇੱਕ ਬਿੰਦਰ ਪੂਲੇ ਉਸਤਾਦ ਜੀ ਵਾਲਾ ਤੇ ਇੱਕ ਉਸਤਾਦ ਨਿਹੰਗ ਘਰਾਂਗਣਾ ਜੀ ਵਾਲਾ ਜੀ। ਦੇਖੋ ਕਿੱਦਾਂ ਦੇ ਲੱਗਦੇ ਆ, ਸ਼ੌਂਕ ਆ ਪੂਰਾ ਸਿਰੇ ਜੀ, ਦੇਖਣ ਵਾਲਾ ਸ਼ੌਂਕ, ਬਹੁਤ ਹੀ ਵਧੀਆ ਸ਼ਾਨਦਾਰ ਸ਼ੌਂਕ। ਐ ਲਓ ਵੀ ਮਿੱਤਰੋ, ਇਸ ਖੁੱਡੇ ਦੇ ਵਿੱਚ ਵੀ ਜਿਹੜੇ ਹੈਗੇ ਆ ਦੋ ਤਿੰਨ ਜੋੜੇ ਹੀ ਆ।
ਇਹ ਹੈਗਾ ਇਹ ਵੀ ਉਸਤਾਦ ਵਾਲਾ ਚੇਂਜ।
ਐ ਲਓ ਲਾਲ ਚੀਨਾ ਹੈ ਜੀ, ਚਿੱਟੀਆਂ ਅੱਖਾਂ।
ਹਾਂ, ਬਹਿ ਜਾ।
ਇਹ ਕਬੂਤਰੀ ਆ ਕਬੂਤਰ?
ਇਹਦੇ ਨਾਲ ਦੀ ਕਬੂਤਰੀ ਆ। ਬੱਚੇ ਬੱਚੇ ਅੰਡੇ ਧਰੇ ਹੋਏ ਨੇ, ਅੰਡੇ ਪੇਟੀ 'ਚ ਆਹ।
ਐ ਲਓ।
ਇਹ ਤੋਤਿਆਂ ਚ ਸੁੱਖ ਵਾਲਿਆਂ ਚੋਂ।
ਅੱਛਾ, ਇਹ ਆ ਤੋਤੇ ਕਬੂਤਰ।
ਹਾਂ,
ਲਓ ਜੀ, ਤੋਤੇ ਕਬੂਤਰ ਜਿਹੜੇ ਹੈਗੇ ਆ ਉਹਨਾਂ ਦੇ ਵਿੱਚੋਂ ਆਏ ਜੀ, ਸੁੱਖੇ ਵਾਲੇ, ਉਸਤਾਦ ਸੁੱਖਾ ਜਰਗ।
ਸੁੱਖੇ ਵਾਲਿਆਂ ਚੋਂ।
ਪੁਰਾਣੀਆਂ ਨਸਲਾਂ ਉਸਤਾਦ ਜੀ ਉਹਨਾਂ ਨੇ ਸਾਂਭੀਆਂ ਹੋਈਆਂ ਨੇ ਜੀ।
ਆ ਵੀ ਰਾਜਨ ਵਾਲਿਆਂ ਦਾ।
ਲਾਲ ਚੀਨਾ, ਕਾਲ ਚੀਨਾ, ਖੱਟੀਆਂ ਅੱਖਾਂ ਨੇ ਜੀ ਇਹਦੀਆਂ।
ਇਹ ਕਾਲਾ ਕਾਲ ਸਿਰਾ। ਇਹ ਜਿਹੜਾ ਆਪਣਾ ਮੋਟਰਸਾਈਕਲ ਜਿੱਤਿਆ ਸੀ ਈਰਖਾ ਵਾਲਾ, ਉਹਦਾ ਪੱਠਾ ਇਹ।
ਅੱਛਾ,
ਆਹ ਫੌਜੀ ਵਾਲਿਆਂ ਚੋਂ।
ਆਹ ਸ਼ਾਹ ਅੱਖਾਂ ਕਿ ਖੱਟੀਆਂ ਦਾ?
ਨਹੀਂ, ਖੱਟੀਆਂ ਖੱਟੀਆਂ।
ਦੋਵੇਂ ਖੱਟੀਆਂ ਹੀ ਇਹਦੀਆਂ।
ਹਾਂ, ਟੀਰਾ ਜਿਹਾ ਵਾ।
ਠੀਕ ਆ, ਠੀਕ ਆ ਜੀ।
ਨਾਲ ਕਬੂਤਰੀ ਰੱਖੀ ਦੀ ਆ।
ਇਹ ਫੌਜੀ ਵਾਲਿਆਂ ਚੋਂ ਆ। ਸਹੀ ਹੈ। ਇਹਨਾਂ ਦੇ ਸਿਰ ਗੋਲ ਹੀ ਆ, ਬਾਹਲੇ ਚਪਟੇ ਨਹੀਂ ਹੈਗੇ, ਹਨਾ?
ਬਿਲਕੁਲ, ਹਾਂ।
ਸਹੀ ਹੈ ਜੀ।
ਇਹ ਪਿਓਰ ਹੀ ਲਾਏ ਹੋਏ ਨੇ, ਮੈਂ ਕਿਹਾ ਚੱਲ ਮਜ਼ੇ ਜਿਹੇ ਫੜ ਜਾਣਗੇ।
ਸਹੀ ਆ,
ਬੱਚਾ ਬਣ ਗਿਆ।
ਸਹੀ ਆ, ਬਹੁਤ ਵਧੀਆ ਜੀ।
ਤਿੰਨ ਵੀ।
ਇਹ ਹੈ ਜੀ ਬਾਈ ਹੁਣਾਂ ਦੇ ਦੂਸਰੇ ਖੁੱਡੇ ਦੇ ਕਬੂਤਰ। ਇਹ ਚ ਤੋੜੇ ਹੋਏ ਜੋੜੇ ਜੀ?
ਹਾਂ, ਜੋੜੇ ਤੋੜੇ ਹੋਏ ਨੇ, ਨਰ ਨੇ ਇੱਧਰ ਇਕੱਲੇ।
ਇਹ ਸਾਰੇ ਨਰ ਹੀ ਨੇ। ਹਾਂ ਜੀ।
ਹਾਂ
ਲਓ ਬਾਈ ਜੀ, ਬੈਠਣ ਦਾ ਸਿਸਟਮ ਵੀ ਤੁਹਾਨੂੰ ਦੱਸ ਦਈਏ। ਲਓ ਬਾਈ, ਪੂਰਾ ਨਜ਼ਾਰਾ ਆ, ਬਹੁਤ ਹੀ ਵਧੀਆ। ਖੁੱਡੇ ਲੰਬੇ ਤੇ ਬੈਠਣ ਦਾ ਬੜਾ ਵਧੀਆ, ਇਹਨਾਂ ਲਿਬੜਦੇ ਨਹੀਂ ਫਿਰ ਕਬੂਤਰ, ਹਨਾ ਉਸਤਾਦ ਜੀ?
ਹਾਂ ਹਾਂ, ਬੈਠ
ਤੇ ਉਡਾਉਣੇ ਨਾ ਖੁੱਡਿਆਂ 'ਚ ਹੀ ਆ ਫਿਰ ਜੀ?
ਨਹੀਂ ਉਡਾਉਂਦੇ ਉੱਤੇ ਆਪਾਂ ਥੱਲੇ ਪਿੰਜਰਿਆਂ 'ਚ ਲੈ ਜਾਈਦੇ ਆ,
ਠੀਕ ਆ ਜੀ। ਉਸਤਾਦ ਜੀ, ਜਿੱਦਾਂ ਆਪਾਂ ਕਬੂਤਰ ਉਡਾਉਂਦੇ ਆ ਗਰਮੀ ਦੇ ਵਿੱਚ, ਕਬੂਤਰ ਨੂੰ ਜਿਹੜਾ ਹੈਗਾ ਆ ਕਿਹੋ ਜਿਹੀ ਥਾਂ ਤੇ ਰੱਖਣਾ ਚਾਹੀਦਾ?
ਠੰਡੇ ਥਾਂ ਤੇ।
ਠੰਡੇ ਥਾਂ ਤੇ ਰੱਖਣਾ, ਰਿਲੈਕਸ ਰਵੇ ਕਬੂਤਰ, ਹਨਾ?
ਬਿਲਕੁਲ, ਹਾਂ, ਹਾਜ਼ਮਾ ਸਹੀ ਰਹਿੰਦਾ ਨਾਲੇ।
ਠੀਕ ਆ। ਜ਼ਿਆਦਾ ਗਰਮੀ 'ਚ ਕਈ ਵਾਰ ਲੋਕ ਖੁੱਡਿਆਂ 'ਚ ਹੀ ਤਾੜ ਦਿੰਦੇ, ਤਾਂ ਖਾ ਜਾਂਦਾ, ਫਿਰ ਉਹ ਉੱਡਦਾ ਨਹੀਂ ਕਬੂਤਰ।
ਨਾ ਨਾ, ਉਹ ਤਾਂ ਹੀ ਖਾ ਜਾਂਦਾ ਕਬੂਤਰ।
ਦੇਖੋ ਬਾਈ ਜੀ, ਬਹੁਤ ਵਧੀਆ ਵਧੀਆ ਨੌਲੇਜ ਦੀਆਂ ਗੱਲਾਂ ਨੇ ਉਸਤਾਦ ਜੀ ਹੁਣਾਂ ਦੇ ਕੋਲੋਂ ਜਿਹੜੀਆਂ ਸਿੱਖਣ ਨੂੰ ਮਿਲ ਰਹੀਆਂ ਨੇ। ਤੇ ਕਬੂਤਰ ਦੇਖਣ ਵਾਲੇ ਆ ਬਾਈ, ਦੇਖੋ ਐਨ ਚੋਟੀ ਦੇ ਸਿਰੇ ਦੇ ਕਬੂਤਰ ਨੇ ਬਾਈ ਹੁਣਾਂ ਦੇ। ਖੁੱਡੇ ਵੀ ਬਹੁਤ ਬਹੁਤ ਲੰਬੇ ਬਣਾਏ ਹੋਏ ਨੇ, ਵੱਡੇ, ਔਰ ਉੱਪਰ ਜਿਹੜਾ ਇੱਟ ਵਾਲਾ ਪਾਇਆ ਹੋਇਆ। ਇਹ ਥੱਲੇ ਉਸਤਾਦ ਜੀ ਕੀ ਹੈਗਾ ਆ? ਮਿੱਟੀ ਆ,
ਇਹ ਨਹੀਂ, ਉਹ ਤਾਂ ਫਰਸ਼ ਲੱਗਿਆ ਹੋਇਆ ਹੁੰਦਾ।
ਫਰਸ਼ ਲੱਗਾ ਹੋਇਆ ਜੀ, ਇੱਟਾਂ ਲਾਈਆਂ ਹੋਈਆਂ ਹਨ।
ਹਾਂ
ਸਹੀ ਹੈ ਜੀ। ਐ ਲਓ ਵੀ ਮਿੱਤਰੋ, ਕਰੋ ਸ਼ੌਂਕ। ਦੇਖੋ ਇਹਦੇ ਵਿੱਚ ਕਿੰਨੇ ਹੀ ਆ ਬਿੰਦਰ ਉਸਤਾਦ ਵਾਲੇ ਜਿਹੜੇ ਹੈਗੇ ਆ ਰੱਤੇ ਜਿਹੇ, ਹਨਾ?
ਹਾਂ, ਉਹ ਰੱਤੇ ਉਹਨਾਂ ਚ ਨੇ, ਉਹ ਨਿਹੰਗ ਵਾਲਿਆਂ ਚ ਵੀ ਨੇ ਵਿੱਚ, ਬਾਕੀ ਰਾਜਨ ਵਾਲੇ ਨੇ ਚ, ਰਾਜਨ ਵਾਲੇ ਲਾਲ ਚੀਨੇ ਵੀ ਨੇ ਵਿੱਚ।
ਸਹੀ ਆ,
ਅਗਲਾ ਕਹਿੰਦਾ ਲਾਲ ਸਿਰੇ ਨਾ,
ਸਹੀ ਹੈ, ਸਹੀ ਹੈ। ਤੇ ਇਹ ਡੱਬੇ ਉਹੀ ਉਸਤਾਦ ਵਾਲਿਆਂ ਚੋਂ
ਇਹ ਉਹੀ ਨੇ, ਇਹ ਵਿੱਚ ਜਗਮੀਤੇ ਨਿਹੰਗ ਵਾਲਾ ਡੱਬਾ ਬੈਠਾ ਜਿਹੜਾ।
ਆ ਜਿਹੜਾ ਨਿੱਕੀ ਜਿਹੀ ਨੋਕ ਵਾਲਾ।
ਹਾਂ,
ਇਹ ਦੇਖੋ ਬਾਈ, ਕਬੂਤਰ ਦੀ ਨੋਕ ਛੋਟੀ ਜਿਹੀ ਆ।
ਫੜ ਕੇ ਦਿਖਾਣਾ, ਖੜ। ਇਹ ਜਗਮੀਤੇ ਨਿਹੰਗ ਵਾਲਾ।
ਦੇਖੋ ਬਾਈ ਕਬੂਤਰ
ਦੋ ਭਰਾ ਨੇ ਆਪਣੇ ਕੋਲ, ਇੱਕ ਇਹ ਆ, ਇੱਕ ਰੱਤਾ।
ਚਿੱਟੀਆਂ ਅੱਖਾਂ ਦਾ ਡੱਬਾ ਆ, ਬਹੁਤ ਹੀ ਸੋਹਣਾ ਸੋਹਣਾ ਹੈ ਜੀ। ਕਰੋ ਬਈ ਸ਼ੌਂਕ ਮਿੱਤਰੋ, ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ ਜੀ।
ਆਹ ਪਿੱਛੇ ਇੱਕ ਕਾਲੀਆਂ ਦਾ ਡੱਬਾ,
ਹਾਂ, ਇਹ ਆਪਣੇ ਨਿਹੰਗਲੇ ਉਸਤਾਦ ਵਾਲੇ।
ਇਹ ਨਿਹੰਗ ਉਸਤਾਦ ਜੀ ਵਾਲਿਆਂ।
ਆ ਗੂੜਾ ਬੈਠਾ, ਉਹ ਵੀ ਇਹਨਾਂ ਚੋਂ ਹੀ ਆ।
ਠੀਕ ਆ, ਠੀਕ ਆ ਜੀ। ਆਹ ਕਬੂਤਰ ਦੀ ਕਾਫੀ ਉਮਰ ਹੋ ਗਈ ਲੱਗਦੀ ਐ, ਬੁੱਢਾ ਹੋ ਗਿਆ ਕਬੂਤਰ ਜੀ।
ਇਹ ਬੁੱਢਾ ਹੋਇਆ ਹੋਇਆ ਤਾਂ ਵਿਚਾਰਾ, ਬੱਚੇ ਬੁੱਚੇ ਤਾਂ ਬਣਦੇ ਨਹੀਂ, ਚੱਲ ਫਿਰੀ ਜਾਂਦੇ ਇੱਕ ਨਹੀਂ।
ਐ ਲਓ ਜੀ, ਰੱਤੇ ਇੱਕ ਥਾਂ ਤੇ ਇਕੱਠੇ ਹੋ ਗਏ ਆ।
ਰੱਤੇ ਤਾਂ 9-10 ਨੇ ਇੱਕੋ ਜਿਹੇ ਵਾਲੇ।
ਹਾਂ, ਇੱਕੋ ਜਿਹੇ ਹੀ ਆ ਹਨਾ, ਬਹੁਤ ਸੁਨੱਖੇ ਆ ਬਈ। ਕਬੂਤਰ ਬਹੁਤ ਦੇਖਣ ਨੂੰ ਮਿਲਦੇ ਆ। ਨਸਲਾਂ ਜਿਹੜੀਆਂ ਕਿਤੇ ਕਿਤੇ ਆ, ਪੁਰਾਣੀਆਂ ਨਸਲਾਂ ਉਸਤਾਦ ਜੀ ਉਹਨਾਂ ਨੇ ਸਾਂਭੀਆਂ ਹੋਈਆਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਸ ਵੇਲੇ। ਬਹੁਤ ਹੀ ਚੰਗੇ ਚੰਗੇ ਕਬੂਤਰ ਨੇ ਜੀ।
ਹੁਣ ਰਾਜਨ ਵਾਲੇ ਆਪਣੇ ਕੋਲ ਜਿਹੜਾ ਆਪਾਂ ਮੁੱਲ ਲਏ ਸੀ ਪੁਰਾਣੇ,
ਆਹ ਇੱਕ ਵਿੱਚ ਆ ਭੂਰਾ ਹੋਰੀ ਤਰ੍ਹਾਂ ਦਾ ਰੰਗ ਕੱਢਿਆ ਹੋਇਆ ਜੀ।
ਇਹ ਡੱਬਾ ਕੱਢਿਆ ਦੇਖ ਲੈ।
ਆਹੋ, ਇਹ ਕਿਹੜਿਆਂ ਨੇ ਕੱਢਤਾ?
ਹਾਂ, ਇਹ ਕੱਢਿਆ ਤਾਂ ਫੌਜੀ ਵਾਲਿਆਂ ਨੇ ਸੀਗਾ।
ਅੱਛਾ,
ਹਾਂ, ਇਹ ਦੋ ਸੀਗੇ, ਇੱਕ ਮੇਰੇ ਦੋਸਤ ਨੇ ਇੱਕ ਦਿੱਤਾ, ਮੁੰਡਾ ਆਇਆ ਸੀ ਇੱਧਰੋਂ ਨਵੇਂ ਸ਼ਹਿਰ ਬੰਨੀਓ, ਕਹਿੰਦਾ ਡੱਬਾ ਦੇ, ਮੈਂ ਕਿਹਾ ਚੱਲ ਇੱਕ ਇਹ ਲੈ ਜਾ।
ਠੀਕ ਹੈ।
ਹਾਂ, ਦੋਨੇ ਇੱਕੋ ਜਿਹੇ, ਇਹਨਾਂ ਕੋਈ ਫਰਕ ਹੀ ਨਹੀਂ ਸੀਗਾ।
ਬੜਾ ਸੋਹਣਾ ਹੈ। ਸਹੀ ਹੈ ਜੀ,
ਉਹ ਮੈਂ ਤਾਂ ਮਦੀਨ ਕਹਿ ਕੇ ਦਿੱਤਾ, ਉਹਨਾਂ ਕੋਲ ਨਾਰੀ ਨਿਕਲ ਗਿਆ।
ਸਹੀ ਹੈ, ਸਹੀ ਆ। ਉਸਤਾਦ ਜੀ, ਆਹ ਕਬੂਤਰ ਫੜਿਓ 4 ਨੰਬਰ, ਜਿਹੜਾ ਕੁੰਡੀ ਬਣਾਉਂਦਾ ਧੌਣ ਦੇ ਵਿੱਚ ਜੀ। ਆਹ 3 ਨੰਬਰ ਰਹਿ ਗਿਆ ਹੁਣ।
ਆਹ ਵਾਲਾ
ਹਾਂ, ਕਹਿੰਦੇ ਇਹਨਾਂ ਦੇ ਉੱਡਦੇ ਬੜੇ ਜਿਹੜੇ ਕੁੰਡੀਆਂ ਬਣਾਉਂਦੇ ਨੇ ਧੌਣ ਦੇ ਵਿੱਚ।
ਦੇਖੋ ਕਿਹੜਾ ਕਬੂਤਰ ਆ, ਕਿਹੜੀ ਨਸਲ ਆ
ਪੁੰਨੂ ਵਾਲੇ ਜੋ?
ਹੈ। ਇਹ ਟੈਲੇ ਵਾਲੇ ਕਬੂਤਰ,
ਪੁੰਨੂ ਵਾਲੇ? ਅੱਛਾ, ਟਹਿਲੇ ਵਾਲੇ ਆ ਇਹ। ਲਓ ਬਾਈ ਜੀ, ਇਹ ਟਹਿਲਾ ਕਿਹੜਾ ਜੀ, ਇਹ ਵੀ ਦੱਸੋ ਜੀ।
ਟੈਲਾ ਕਿੰਗਰਿਆਂ ਵਾਲਾ ਕਬੂਤਰਾਂ ਮੈਂ ਸਾਰੀ ਨਸਲਾਂ ਪਈਆਂ ਨੇ, ਯਾਨੀ ਕਿ ਜ਼ਿਆਦਾ ਬਲੱਡ ਲਾਈਨ ਰਾਜਨ ਵਾਲੀ ਆ ਆਪਣੇ ਕੋਲ।
ਟਹਿਲਾ ਕਿੰਗਰਿਆਂ ਵਾਲਾ। ਸਹੀ ਹੈ, ਸਹੀ ਹੈ ਜੀ। ਜ਼ਿਆਦੇ ਬਲੱਡ ਜਿਹੜੀ ਉਹ ਰਾਜਨ ਵਾਲੀ ਆ। ਇਹਦੇ ਘਟਾਉਣ 'ਚ ਬੜੀ ਕੁੰਡੀ ਬਣਦੀ। ਇਹਦੇ ਬੱਚਿਆਂ ਦਾ ਕਿੰਨਾ ਕੀ ਰਿਜ਼ਲਟ ਆ?
ਬੱਚੇ ਦੇ ਮੇਰੇ ਕੋਲ ਹੈਗੇ ਨੇ, ਮੈਂ ਕਹਿੰਦਾ 6-7 ਨੇ, ਮੈਂ ਡਾਏ ਡੂਏ ਨਹੀਂ ਹੁਣੀ ਡਾਏ ਨੇ ਐਤਕੀ, ਉੜੇ ਵਧੀਆ ਨੇ।
ਐਤਕੀ ਡਾਏ ਨੇ।
ਹਾਂ, ਪਹਿਲਾਂ ਪਿਛਲੇ ਸਾਲ ਬਿਮਾਰੀ ਨੇ ਮਾਰਤੇ, ਉਦੋਂ ਪਿਛਲੇ ਸਾਲ ਵੀ ਮਾਰਤੇ ਸੀਗੇ।
ਸਹੀ ਹੈ, ਸਹੀ ਹੈ। ਹਾਂਜੀ ਹਾਂਜੀ। ਲਓ ਵੀ ਮਿੱਤਰੋ, ਕਰੋ ਸ਼ੌਂਕ ਤੇ ਦੱਸਣਾ ਕਿੱਦਾਂ ਦਾ ਲੱਗਦਾ ਸ਼ੌਂਕ। ਮਾੜਾ ਮੋਟੇ ਬੰਦੇ ਨੂੰ ਜੀ ਇੰਨੇ ਕਬੂਤਰਾਂ ਨੂੰ ਦਾਣਾ ਪਾਉਣਾ ਇਸ ਤਰ੍ਹਾਂ ਜੀ ਔਖਾ ਹੋ ਜਾਂਦਾ, ਕਿਉਂਕਿ ਦਾਣਾ ਵੀ ਬਹੁਤ ਖਾਂਦੇ ਆ ਜੀ।
ਹਾਂ,
ਇਹ ਬਾਈ ਜੀ ਵੱਡੇ ਨਰ ਨੇ ਸਾਰੇ ਜਿਹਨਾਂ ਦਾ ਤੁਸੀਂ ਸ਼ੌਂਕ ਕੀਤਾ ਆ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ।
ਆ ਵੀ ਦੇਖਦੇ ਹਾਂ,
ਦਿਖਾਓ ਜੀ ਜਿਹੜੇ ਜਿਹੜੇ ਹੈਗੇ ਨੇ ਕੁਝ ਇਹਨਾਂ ਦੀਆਂ ਖਾਸੀਅਤਾਂ ਕਬੂਤਰਾਂ ਦੀਆਂ ਵਿੱਚ।
ਆ ਵੀ ਰਾਜਨ ਵਾਲੇ ਨੇ, ਦੇਖ ਲੈ।
ਅੱਛਾ ਜੀ,
ਇਹ ਮੁੱਲ ਲਏ ਸੀ ਜਦੋਂ ਨਾ, ਉਦੋਂ ਲੈਂਦੇ ਸੀਗੇ ਇਹ ਰਾਜਨ ਤੋਂ ਖੁਦ।
ਹਾਂਜੀ ਹਾਂਜੀ। ਤੁਸੀਂ ਉਸਤਾਦ ਜੀ ਮੁੱਲ ਕਿਹਦੇ ਕੋਲ ਲੈ ਕੇ ਆਏ ਸੀ? ਅੱਛਾ, ਰਾਜਨ ਦੇ ਘਰੋਂ ਲੈ ਕੇ ਆਏ ਸੀ ਤੁਸੀਂ।
ਹਾਂ,
ਠੀਕ ਆ, ਠੀਕ ਆ। ਖੱਟੀਆਂ ਅੱਖਾਂ ਨੇ ਜੀ ਇਹਦੀਆਂ। ਐ ਲਓ ਜੀ, ਇਹ ਚਿੱਟੀਆਂ ਦਾ। ਇਹ ਉਹਨਾਂ ਦੇ ਘਰੋਂ ਜਿਹੜੇ ਆਏ ਉਹ ਆ?
ਇਹ ਉਹਦਾ ਪੱਠਾ ਵਾ, ਉਹ ਵੱਡਾ ਆਇਆ ਹੋਇਆ, ਇੱਕ ਆ ਬੈਠਾ ਕਬੂਤਰ।
ਹਾਂ, ਇਹ ਲਓ ਬਾਈ, ਜਿਹੜੇ ਉਸਤਾਦ ਆਹੋ ਆਹੋ ਉਹਨਾਂ ਚੋਂ ਆਏ।
ਜਿਹੜੇ ਪੱਲੇ ਪੁੱਲੇ ਵਾਲੇ ਕਹਿੰਦੇ ਨੀ ਲਾਲ ਪੱਲੇ ਵਾਲੀ, ਉਹ ਨਸਲ ਚੋਂ ਆ।
ਇਹ ਤੁਸੀਂ ਡਾਇਰੈਕਟ ਉਹਨਾਂ ਦੇ ਘਰੋਂ ਲਿਆਏ ਸੀ ਹੈਂ?
ਹਾਂ, ਇਹ ਤਾਂ ਪਹਿਲਾਂ ਲਿਆਂਦੇ ਨੇ।
ਕਿੰਨੇ ਦੇ ਦਿੱਤੇ ਸੀ ਜੀ ਉਹਨਾਂ ਨੇ ਉਸ ਸਮੇਂ 'ਚ?
ਉਸ ਟਾਈਮ ਤਾਂ ਯਾਰ 3000 3500 ਦਾ ਕਬੂਤਰ ਇੱਕਣ, 4000।
ਅੱਛਾ, ਨੀਲੀ ਨੋਕ ਆ ਇਹਦੀ ਕਬੂਤਰ ਦੀ ਪੂਰੀ।
ਹਾਂ, ਆਪਾਂ ਤਾਂ ਫ੍ਰੀ ਵੀ ਲਿਆਂਦੇ ਸੀ ਉਦੋਂ ਬੱਚੇ, ਹਾਂ, ਬੱਚੇ ਕਢਾਉਣ ਦੀ ਖਾਤਰ ਵੈਸੇ ਵੀ ਲਿਆਂਦੇ ਸੀਗੇ।
ਅੱਛਾ, ਸਹੀ ਹੈ, ਸਹੀ ਹੈ ਜੀ।
ਹਾਂ, ਫਿਰ ਬੱਚੇ ਕਢਾ ਕੇ ਮੋੜ ਆਏ ਸੀਗੇ।
ਠੀਕ ਆ, ਠੀਕ ਆ ਜੀ, ਬਹੁਤ ਵਧੀਆ ਜੀ।
ਇੱਥੇ ਦੇਖ ਲਾ, ਮੈਂ ਉਹ ਤੋਂ ਜੋੜਾ ਲੈ ਆਇਆ, ਬਾਹਰ ਨਹੀਂ ਕੱਢੇ ਸੀ ਮੈਂ ਕਦੇ, ਖੁੱਡੇ ਜਿਹੇ ਸੀਗੇ।
ਹਾਂਜੀ। ਅੱਛਾ।
ਮੇਰੇ ਕੋਲ ਦਿੱਲੀਓਂ ਆ ਗਏ ਬੰਦੇ, ਦੇਖਣ ਲੱਗੇ ਜਦੋਂ ਟਾਕੀ ਜਿਹੀ ਨਿਕਲ ਕੇ ਉੜ ਗਈ ਕਬੂਤਰੀ।
ਆਇਆ। ਅੱਛਾ।
ਭੈਣ ਸ਼ਾਮ ਨੂੰ ਘਰੇ ਹੀ ਆਈ, ਇੰਨੀ ਪੱਕੀ ਦੇਖੀ ਪੈਰਾਂ ਦੀ।
ਅੱਛਾ, ਮਤਲਬ ਨਸਲੋਂ ਚੰਗੇ ਨੇ।
ਹਾਂ,
ਸਹੀ ਹੈ, ਸਹੀ ਹੈ ਜੀ।
ਯਾਨੀ ਸਾਰੇ ਜ਼ਿਆਦਾ ਬਲੱਡ ਨੇ ਇਹੀ ਆਪਣੇ ਰਾਜ ਨਾਲ ਹੀ ਵਿੱਚ ਤੇਰੇ ਮੁੱਲ ਵਾਲਿਆਂ ਚੋਂ।
ਠੀਕ ਆ, ਠੀਕ ਆ ਜੀ, ਸਹੀ ਹੈ ਜੀ। ਤੇ ਬਾਕੀ ਆਪਾਂ ਦੇਖਦੇ ਹਾਂ ਹੁਣ ਕਬੂਤਰੀਆਂ ਦਾ ਸ਼ੌਂਕ ਕਰਾਉਂਦੇ ਹਾਂ ਜੀ ਤੁਹਾਨੂੰ। ਲਓ ਵੀ ਮਿੱਤਰੋ, ਇਹਦੇ 'ਚ ਨੇ ਕਬੂਤਰੀਆਂ। ਆਹ ਦੇਖੋ ਡੱਬੇ ਕਿੰਨੇ ਕਿੰਨੇ ਸੋਹਣੇ ਨੇ। ਇਹ ਉਸਤਾਦ ਵਾਲਿਆਂ ਚੋਂ ਜੀ।
ਬਿਲਕੁਲ ਉਹੀ ਨੇ ਸਰ।
ਲਓ ਜੀ, ਇਹ ਡੱਬੀਆਂ ਕਬੂਤਰੀਆਂ ਦੇਖੋ, ਇੱਕੋ ਜਿਹੀਆਂ ਦਾੜੀ ਵਾਲੀਆਂ ਕਬੂਤਰੀਆਂ। ਵਿੱਚ ਨਰ ਬਣੇ ਦੇ ਆ ਕਿ ਕਬੂਤਰੀਆਂ ਗੁੜਕਦੀਆਂ?
ਨਹੀਂ, ਸਾਰੇ ਮਦੀਨੇ ਨੇ।
ਵੈਸੇ ਹੀ ਗੁੜਕਦੀਆਂ ਹੈ ਜੀ ਇਹ। ਦੇਖੋ ਬਾਈ ਜੀ, ਰੂਹ ਖੁਸ਼ ਹੁੰਦੀ ਆ ਨਾ ਕਬੂਤਰੀ ਦੇਖ ਕੇ, ਸੁਨੱਖੀਆਂ ਵੀ ਪੂਰੀਆਂ ਨੇ।
ਕੱਲੀਆਂ ਸੁਨੱਖੀਆਂ ਨਹੀਂ, ਉੱਡਦੀਆਂ ਵੀ ਨੇ।
ਹਾਂ, ਉਹੀ ਆ, ਉੜਦੀਆਂ ਤਾਂ ਹੈ ਹੀ ਆ, ਉਹ ਤਾਂ ਸਾਨੂੰ ਪਤਾ ਹੀ ਆ ਜੀ।
ਹਾਂ,
ਉੱਡਣ ਦਾ ਤਾਂ ਰਿਜ਼ਲਟ ਇਹਨਾਂ ਦਾ ਫੁੱਲ ਆ ਬਾਈ। ਅੱਛਾ ਜੀ, ਤੁਸੀਂ ਡੱਬੇ ਵੀ ਕਦੀ ਕੋਈ ਡੱਬਾ ਵੀ ਛੱਡਿਆ ਕਿਤੇ ਕੋਈ ਬਾਜੀ ਇਹਨਾਂ ਚੋਂ?
ਇਹਨਾਂ ਚੋਂ ਇੱਕ ਛੱਡੀ ਸੀ, ਇੱਕ ਛੱਡਿਆ ਸੀ ਆਪਾਂ ਉਦੋਂ ਇੱਕ ਵਾਰੀ ਤਿੱਸਰ, ਹਾਂ ਤਿੱਸਰ ਹਾਰ ਗਿਆ ਸੀ ਉਹ।
ਠੀਕ ਹੈ ਜੀ। ਤਿਸਰ ਚ ਹਾਰ ਗਿਆ।
ਹਾਂ
ਠੀਕ ਆ, ਠੀਕ ਆ ਜੀ। ਇਹ ਦੂਸਰਾਂ ਚ ਬਾਹਲੇ ਕਾਮਯਾਬ ਆ ਹਨਾ ਜੀ, ਦੂਸਰਾਂ ਤਿਸਰਾਂ ਚ।
ਹਾਂ, ਮੈਨੂੰ ਤਾਂ ਸੁਨੱਖੇ ਲੱਗਦੇ ਕਰਕੇ ਮੈਂ ਤਾਂ ਬੜੇ ਛੱਡਦਾ ਹੀ ਨਹੀਂਗਾ।
ਹਾਂ,
ਮੈਂ ਸਿੱਧੇ ਗਜਾਏ ਵੀ ਨਹੀਂ ਕਦੇ, ਇਹ ਮਾੜੇ ਮੇਲ ਮੂਲ ਪਾ ਕੇ ਨਾ ਫੇਰ ਗਜਾਉਂਦੇ ਆ, ਸਿੱਧਾ ਨਹੀਂ ਗਜਾਇਆ ਕੋਈ ਵੀ।
ਹਾਂਜੀ ਹਾਂਜੀ, ਠੀਕ, ਸਹੀ ਹੈ ਜੀ। ਆਹ ਦੇਖੋ ਬਾਈ, ਇੱਕੋ ਜਿਹੀਆਂ ਕਬੂਤਰੀਆਂ, ਲਾਲ ਚੀਨੀਆਂ ਰੱਤੀਆਂ ਜਿਹੀਆਂ। ਇਹ ਉਸਤਾਦ ਬਿੰਦਰ ਪੂਲੇ ਵਾਲੀਆਂ ਜੀ।
ਇਹ ਆ ਉਹਨਾਂ ਬੁੱਲੇ ਵਾਲਾ ਚੋਂ ਨੇ ਬੱਚੇ ਵਿੱਚ ਉਸਤਾਦ ਵਾਲਿਆਂ ਚੋਂ ਵੀ ਨੇ ਸੱਤੇ।
ਠੀਕ ਹੈ ਜੀ, ਸਹੀ ਹੈ, ਸਹੀ ਹੈ ਜੀ। ਆਹ ਫੜਿਓ ਇੱਕ ਮਖਿਆਲੀ ਜਿਹੀ, ਇਹ ਦੋਨਾਂ 'ਚ ਜਿਹੜੀ ਮਰਜ਼ੀ ਫੜ ਲਓ।
ਕਿਹੜੀ ਦੋਨੇ ਫੜ ਦਿੰਦੇ ਆ, ਤਾਂ ਕੀ ਗੱਲ
ਐ ਲਓ ਵੀ ਮਿੱਤਰੋ, ਦੇਖੋ ਇੱਕੋ ਜਿਹੀਆਂ ਦੋਵੇਂ। ਕਰੋ ਸ਼ੌਂਕ ਇਹਨਾਂ ਦਾ, ਮਖਿਆਲੀਆਂ ਨੇ, ਚਿੱਟੀਆਂ ਅੱਖਾਂ ਇਹਨਾਂ ਦੀਆਂ ਦੋਨਾਂ ਦੀਆਂ। ਇਹ ਉਡਾਈਆਂ ਜੀ, ਇਹ ਰੋਕੀਆਂ ਹੋਈਆਂ ਹੈ,
ਨਾ ਨਾ, ਆਹ ਜਿੰਨਾ ਮਾਲ ਹੈ ਇਹ 'ਚ ਕੋਈ ਨਹੀਂ ਛੱਡਿਆ ਹੋਇਆ, ਸਾਰੇ ਰੋਕੇ ਹੋਏ ਨੇ।
ਸਾਰਾ ਰੋਕਿਆ ਆਇਆ ਹੈ।
ਹਾਂ,
ਆਹ ਦੇਖੋ ਵੀਰੇ, ਤੁਹਾਨੂੰ ਨਾ ਨੇੜੇ ਤੋਂ ਆਪਾਂ ਦਿਖਾਉਂਦੇ ਆ ਨਾ, ਕਬੂਤਰੀਆਂ ਦਾ ਸ਼ੌਂਕ ਕਰਾਉਂਦੇ ਆ,
ਇਹ ਕੋਈ ਨਹੀਂ ਛੱਡਿਆ ਯਾਰ, ਭਜਾਇਆ।
ਤੇ ਤੁਸੀਂ ਦੇਖਿਓ ਤੇ ਦੱਸਣਾ ਕਿੱਦਾਂ ਦੀਆਂ ਲੱਗਦੀਆਂ। ਇੱਕੋ ਜਿਹਾ ਸੇਮ ਰੰਗ ਆ, ਡਿੱਟੋ। ਇਹ ਦੇਖੋ, ਮਤਲਬ ਨਸਲ ਦੇ ਵਾਸਤੇ ਰੋਕ ਲਈਆਂ ਨੇ, ਕਿਉਂਕਿ ਇਹ ਨਸਲਾਂ ਬਹੁਤ ਘੱਟ ਮਿਲਦੀਆਂ ਬਾਈ, ਉਡਾਨ ਬਹੁਤ ਜ਼ਿਆਦਾ। ਤੁਹਾਨੂੰ ਪਤਾ ਕਿ ਉਸਤਾਦ ਬਿੰਦਰ ਪੂਹਲੇ ਵਾਲੇ ਕਬੂਤਰ ਕਿਵੇਂ ਉੱਡਦੇ ਸੀ ਜੀ, ਇਹ ਉਹਨਾਂ ਦੇ ਵਿੱਚੋਂ ਆ ਜੀ, ਪੂਰੀਆਂ ਵਧੀਆ। ਉਸਤਾਦ ਜੀ, ਇੱਕ ਆਹ ਕਾਲੀ ਚੀਨੀ ਜੀ ਵਿੱਚ ਆ ਜੀ।
ਆਪਾਂ ਇਹ ਉਸਤਾਦ ਵਾਲਾ ਜੋ ਆ।
ਅੱਛਾ, ਇਹ ਉਸਤਾਦ ਵਾਲਿਆਂ ਚੋਂ ਜੀ। ਆਹ ਸ਼ਾਹ ਅੱਖੀ ਫੌਜੀ ਵਾਲਿਆਂ ਚੋਂ ਜੀ,
ਹਾਂ ਬਿਲਕੁਲ,
ਇਹ ਫੌਜੀ ਵਾਲਿਆਂ ਚੋਂ ਹੈ ਜੀ। ਐ ਲਓ ਜੀ, ਤੁਹਾਨੂੰ ਦਿਖਾਈਏ, ਦੇਖੋ ਕਬੂਤਰੀ, ਇਹ ਆ ਗੋਲ ਸਿਰ ਵਾਲੀਆਂ ਜਿਹੜੀਆਂ ਨੇ। ਐ ਲਓ ਜੀ ਮਿੱਤਰੋ, ਬਹੁਤ ਹੀ ਸੋਹਣੇ ਸੋਹਣੇ। ਬਾਈ ਜੀ, ਇੱਕ ਚੀਜ਼ ਤੁਹਾਨੂੰ ਦੱਸ ਦਈਏ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ ਜੀ, ਇਹ ਸੇਲ ਨਹੀਂ ਹੈਗੇ। ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾ ਰਹੇ ਹਾਂ ਪੰਜਾਬ ਦਾ ਟੌਪ ਕਲਾਸ ਸ਼ੌਂਕ, ਜਿਹੜਾ ਉਸਤਾਦ ਬਿੰਦਰ ਗਿੱਲ ਲੁਧਿਆਣੇ ਵਾਲਿਆਂ ਦੇ ਕਬੂਤਰਾਂ ਤੁਸੀਂ ਦੇਖ ਰਹੇ ਹੋ। ਪੁਰਾਣੇ ਸਟਾਰ ਕਬੂਤਰਬਾਜ਼ ਨੇ ਇਸ ਦੁਆਬੇ ਲੁਧਿਆਣੇ ਏਰੀਏ ਦੇ, ਸੋਰੀ ਮਾਲਵੇ ਲੁਧਿਆਣੇ ਏਰੀਏ ਦੇ, ਔਰ ਦੁਆਬੇ ਦੇ ਵਿੱਚ ਜਿਹੜੀਆਂ ਟੌਪ ਦੀਆਂ ਬਾਜ਼ੀਆਂ ਜਿੱਤੀਆਂ ਨੇ ਕਿਸੇ ਸਮੇਂ ਤੇ ਮਾਲਵੇ ਵਿੱਚ ਵੀ ਪੂਰੀਆਂ ਛੱਡੀਆਂ ਨੇ। ਕਈਆਂ ਥਾਵਾਂ ਤੇ ਜਿਹੜੀ ਗਰਾਰੀ ਅੜਦੀ ਰਹੀ ਆ।
ਮਾਲਵੇ 'ਚ ਪੂਰੇ ਜਿੱਤੇ ਆਪਾਂ ਤਾਂ ਨਹੀਂ ਹਰੇਕ ਜ਼ਿਲ੍ਹੇ।
ਉਸਤਾਦ ਜੀ, ਜਿਹੜੀ ਮਾਲਵੇ ਦੇ ਵਿੱਚ ਇੱਕ ਵਾਰ ਤਿੱਸਰ ਦੀ ਗਰਾਰੀ ਅੱਡੀ ਸੀ, ਪਹਿਲੇ ਨਹੀਂ ਵੰਡੀ ਤੇ ਦੂਸਰੀ ਵਾਰ ਫਿਰ ਦੂਜੇ ਤੀਜੇ ਦਿਨ ਹੀ ਤੁਸੀਂ ਬਾਜੀ ਦੁਬਾਰਾ ਤਿੱਸਰ ਜਿੱਤੀ ਸੀ। ਉੱਧਰ ਹੀ ਸੀ ਕਿਤੇ ਫਰੀਦਕੋਟ ਵਾਲੀ ਹੀ ਸ਼ਾਇਦ ਕਿਤੇ ਉੱਧਰ ਬਾਜੀ, ਮੋਗੇ ਵੱਲ ਉੱਧਰ ਨੂੰ।
ਉਹ ਤਾਂ ਦੂਸਰ 'ਚ ਸੀ ਉੱਥੇ ਆਪਣੇ ਬਬੀਹੇ ਸੀ ਬਾਜੀ ਦੂਸਰ ਦੀ।
ਅੱਛਾ ਅੱਛਾ ਅੱਛਾ, ਉਹ ਕਿਹਦੇ ਨਾਲ ਉੱਡਦੀ ਸੀਗੀ?
ਉਹ ਉਦੋਂ ਕਬੂਤਰ ਸਾਂਭਿਆ ਸੀ ਆਪਾਂ ਘਣੀ ਵਾਲੇ ਉਹਨਾਂ ਦਾ ਗੁਰਦੇਵ ਕਾ, ਇਹ ਭੁੱਟੋ ਬਾਈ ਦੇ ਨਾਲ ਬਾਜੀ ਅੜੀ ਹੋਈ ਸੀ ਉਦੋਂ।
ਠੀਕ ਆ। ਅੱਛਾ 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 ਅੱਛਾ, ਠੀਕ ਆ ਠੀਕ ਆ।
ਹਾਂ,
ਉਹ ਬਾਜੀ ਦੇ ਵੀ ਬੜੇ ਚਰਚੇ ਹੋਏ ਸੀ ਬਾਈ ਜੀ, ਕਿਉਂਕਿ ਜਦੋਂ ਫਸਵੀਆਂ ਬਾਜ਼ੀਆਂ ਚੱਲਦੀਆਂ ਨਾ ਤੇ ਉਹਨਾਂ ਦੇ ਵਿੱਚ ਨਜ਼ਾਰਾ ਹੀ ਵੱਖਰਾ ਹੁੰਦਾ ਜੀ। ਉਸਤਾਦ ਜੀ ਹੁਣਾਂ ਦੀ ਦੁੱਸਰ ਵੀ ਪੂਰੀ ਕਾਮਯਾਬ ਆ। ਗੱਲਬਾਤ ਕਰਦੇ ਕਰਦੇ ਤੁਹਾਨੂੰ ਦੁੱਸਰ ਦਾ ਨੁਕਤਾ ਦਿੰਨੇ ਆ ਜੀ। ਇਹ ਆ ਕਬੂਤਰੀਆਂ, ਲਓ ਬਈ, ਬਾਹਰ ਆ ਕੇ ਗਏ ਨੇ ਬੈਠ ਹੁਣ, ਤੇ ਕਰੋ ਸ਼ੌਂਕ ਮੇਰੇ ਵੀਰ।
ਆ ਜਿਹਨਾਂ ਦੇ ਉੱਤੇ ਲੱਗਿਆ ਸਿਰ ਤੇ ਰੰਗ, ਇਹ ਫੌਜੀ ਵਾਲਿਆਂ ਚੋਂ ਨੇ।
ਹਾਂ, ਠੀਕ ਆ।
ਜਿਹਨਾਂ ਸਿਰ ਤੇ ਲਾਲ ਜਿਹਾ ਰੰਗ ਲਾਇਆ ਹੋਇਆ, ਇਹ ਫੌਜੀ ਵਾਲਿਆਂ ਚੋਂ।
ਹਾਂਜੀ ਹਾਂਜੀ ਹਾਂਜੀ। ਠੀਕ ਆ, ਠੀਕ ਆ ਜੀ। ਲਓ ਵੀ ਮਿੱਤਰੋ, ਦੇਖੋ ਭੂਰੀਆਂ ਮੱਥੇ ਵਾਲੀਆਂ ਤੇ ਆ ਡੱਬੀ ਅਡਾਰ ਵੀ ਜਿਹੜੀ ਇਹਨਾਂ ਦੀ ਪੂਰੀ ਫੁੱਲ ਆ। ਤੇ ਹੁਣ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਉਸਤਾਦ ਦੇ ਉੱਡਣ ਵਾਲੇ ਕਬੂਤਰਾਂ ਦਾ। ਬਾਈ ਜੀ, ਇੱਕ ਬਾਕੀ ਦੇ ਕਬੂਤਰ ਆ ਜਿੰਨੇ ਵੀ, ਆਪਾਂ ਤੁਹਾਨੂੰ ਪਾਰਟ 3 ਦੇ ਵਿੱਚ ਦਿਖਾਉਂਦੇ ਆ ਜੀ। ਇਹ ਪਾਰਟ 2 ਦੇ ਵਿੱਚ ਤੁਸੀਂ ਸ਼ੌਂਕ ਕੀਤਾ ਉਸਤਾਦ ਬਿੰਦਰ ਗਿੱਲ ਜੀ ਦੇ ਦਾ, ਪਾਰਟ 3 ਵੀ ਤੁਹਾਨੂੰ ਦਿਖਾ ਰਹੇ ਆ। ਕਬੂਤਰ ਬਹੁਤ ਜ਼ਿਆਦੇ ਆ ਤੇ ਪਾਰਟ 3 ਤੁਹਾਨੂੰ ਦਿਖਾਉਂਦੇ ਆ ਜੀ।